ਕੌਣ ਢੂੰਡੇਂਦੀ ਜਗ ਸਬਾਇਆ, ਜਨ ਨਾਨਕ ਬਿਰਲੇ ਕੇਈ। ਜਿਨਾ ਸਾਸ ਗਰਾਸ ਨ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਭਾਗ ਖੜੇ ਹਰ ਸੰਤ ਤੁਮਾਰੇ, ਭਾਗ ਖੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ। ਪਰਵਾਨ ਗਣੀ ਸੇਈ ਇਹ ਆਏ, ਪਰਵਾਨ ਗਣੀ ਸੇਈ ਇਹ ਆਏ। ਸਫਲ ਤਿਨਾ ਕੇ ਕਾਮਾ। ਜਗ ਯਾਦ ਮਨਾਉਂਦਾ ਏ, ਉਹਨਾਂ ਦੀ ਯਾਦ ਮਨਾਉਂਦਾ ਏ, ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ। ਜਗ ਯਾਦ ਮਨਾਉਂਦਾ ਏ, ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ।
ਜਗ ਯਾਦ ਮਨਾਉਂਦਾ ਏ, ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ। ਜਗ ਯਾਦ ਮਨਾਉਂਦਾ ਏ, ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ। ਜਗ ਯਾਦ ਮਨਾਉਂਦਾ ਏ, ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ। ਜਗ ਯਾਦ ਮਨਾਉਂਦਾ ਏ, ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ।
ਉਹਨਾਂ ਦੀ ਯਾਦ ਮਨਾਉਂਦਾ ਏ, ਜਗ ਯਾਦ ਮਨਾਉਂਦਾ ਏ, ਯਾਦ ਮਨਾਉਂਦਾ ਏ, ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ। ਯਾਦ ਮਨਾਉਂਦਾ ਏ, ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ।
ਜਗ ਯਾਦ ਮਨਾਉਂਦਾ ਏ, ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ। ਜਗ ਯਾਦ ਮਨਾਉਂਦਾ ਏ, ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ। ਜਗ ਯਾਦ ਮਨਾਉਂਦਾ ਏ, ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ। ਜਗ ਯਾਦ ਮਨਾਉਂਦਾ ਏ, ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ।
ਕੀਤੀਆਂ ਨੇਕ ਕਮਾਈਆਂ, ਕੀਤੀਆਂ ਨੇਕ ਕਮਾਈਆਂ, ਕੀਤੀਆਂ ਨੇਕ ਕਮਾਈਆਂ, ਕੀਤੀਆਂ ਨੇਕ ਕਮਾਈਆਂ।
ਉਹ ਕੀਤੀਆਂ ਨੇਕ ਕਮਾਈਆਂ, ਕੀਤੀਆਂ ਨੇਕ ਕਮਾਈਆਂ, ਕੀਤੀਆਂ ਨੇਕ ਕਮਾਈਆਂ, ਕੀਤੀਆਂ ਨੇਕ ਕਮਾਈਆਂ। ਕੀ ਕੀ ਕੀਤੀਆਂ ਨੇਕ ਕਮਾਈਆਂ, ਕੀਤੀਆਂ ਨੇਕ ਕਮਾਈਆਂ, ਕੀਤੀਆਂ ਨੇਕ ਕਮਾਈਆਂ, ਕੀਤੀਆਂ ਨੇਕ ਕਮਾਈਆਂ।
ਜਗ ਯਾਦ ਮਨਾਉਂਦਾ ਏ, ਯਾਦ ਮਨਾਉਂਦਾ ਏ, ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ। ਯਾਦ ਮਨਾਉਂਦਾ ਏ, ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ, ਉਹਨਾਂ
ਦੀ ਯਾਦ ਮਨਾਉਂਦਾ ਏ ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ। ਜਗ ਯਾਦ ਮਨਾਉਂਦਾ ਏ ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ। ਜਗ ਯਾਦ ਮਨਾਉਂਦਾ ਏ ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ। ਜਗ ਯਾਦ ਮਨਾਉਂਦਾ ਏ ਜਿਨ੍ਹਾਂ ਨੇ ਕੀਤੀਆਂ ਨੇਕ ਕਮਾਈਆਂ।
ਭਾਗ ਭਲੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰਿ ਨਾਮਾ। ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ।
ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਕੇਸਾਂ ਕਾ ਕਰ ਚਵਰ ਢੁਲਾਵਾ, ਚਰਨ ਧੂੜ ਮੁਖ ਲਾਈ। ਜਨਮ ਮਰਨ ਦੁਖ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀਅ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਪਰਮ ਸਤਿਕਾਰਯੋਗ ਗੁਰੂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਉਦਾਸੀਨ ਆਸ਼ਰਮ ਵਿਖੇ ਸੰਤ ਬਾਬਾ ਤੋਤਾ ਰਾਮ ਜੀ ਦੀ ਸਾਲਾਨਾ ਵਰਸ਼ੀ ਦੇ ਸੰਬੰਧ ਵਿੱਚ ਇਕੱਤਰ ਹੋਏ ਸਤਸੰਗੀ ਜਨੋ, ਆਓ ਸਰਬ ਵਿਚਾਰਾਂ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਓ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਰਪਾ ਕਰਿਓ, ਰੌਲੇ ਤੋਂ ਸੰਕੋਚ ਰੱਖਿਓ, ਕਿਸੇ ਪਾਸੋਂ ਵੀ ਆਵਾਜ਼ ਨਾ ਆਏ, ਕਿਉਂਕਿ ਆਵਾਜ਼ ਤੇ ਸਾਧ ਸੰਗਤ ਜੀ ਸਪੀਕਰਾਂ ਦੀ ਬਹੁਤ ਜ਼ਿਆਦਾ ਆ ਰਹੀ ਹੈ। ਇਸ ਕਰਕੇ ਕੋਸ਼ਿਸ਼ ਕਰਿਓ ਕਿ ਆਪਾਂ ਆਪਣੀ ਆਵਾਜ਼ ਨੂੰ ਸੰਕੋਚ ਕੇ ਰੱਖੀਏ, ਧਿਆਨ ਗੁਰੂ ਚਰਨਾਂ ਦੇ ਨਾਲ ਜੋੜ ਕੇ ਬੈਠਣ ਦਾ ਯਤਨ ਕਰੀਏ ਔਰ ਆਪਣੇ ਆਏ ਜੀਵਨ ਨੂੰ, ਸਵਾਸਾਂ ਨੂੰ ਸਫਲਾ ਕਰ ਲਈਏ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਅਗਾਧ ਬੋਧ ਹੈ, ਸਾਡੇ ਜੀਵਨ ਲਈ ਗਿਆਨ ਪ੍ਰਕਾਸ਼ ਹੈ। ਸਤਿਗੁਰੂ ਸਾਧ ਸੰਗਤ ਜੀ ਸਾਡੇ ਜੀਵਨ ਦੇ ਵਿੱਚ ਚਾਨਣ ਮੁਨਾਰਾ ਹਨ। ਰੱਬ ਦੇ ਸੰਤ ਮਹਾਂਪੁਰਖ ਫਕੀਰ ਜਨ ਉਹ ਵੀ ਸਾਡੇ ਜੀਵਨ ਵਿੱਚ ਚਾਨਣ ਮੁਨਾਰਾ ਹੁੰਦੇ ਨੇ, ਜਿਹੜੇ ਰਾਹ ਦੱਸਦੇ ਨੇ, ਮਾਰਗ ਦੱਸਦੇ ਨੇ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਨ ਵਾਲਾ, ਨਾਮ ਜਪਣ ਵਾਲਾ, ਸੰਗਤ ਕਰਨ ਵਾਲਾ ਇੱਕ ਸੰਤ ਬਣ ਜਾਂਦਾ ਹੈ, ਫਕੀਰ ਬਣ ਜਾਂਦਾ ਹੈ, ਨਾਮ ਨਾਲ ਰੰਗਿਆ ਜਾਂਦਾ ਹੈ। ਪਾਤਸ਼ਾਹ ਜੀ, ਉਹਨਾਂ ਮਹਾਂਪੁਰਖਾਂ ਰੱਬ ਰੰਗੀਆਂ ਰੂਹਾਂ ਦੇ ਪਰਸਾਏ ਗੁਰਬਾਣੀ ਵਿੱਚ ਬਹੁਤ ਮਾਣ ਸਨਮਾਨ ਦਿੰਦੇ ਨੇ। ਸੰਤ ਬਾਬਾ ਤੋਤਾ ਰਾਮ ਜੀ ਆਪਣੇ ਜੀਵਨ ਕਾਲ ਵਿੱਚ ਇਸ ਮਾਤ ਲੋਕ ਸੰਸਾਰ ਤੇ ਆਏ ਤੇ ਸਾਧ ਸੰਗਤ ਜੀ ਆਪਣਾ ਜੀਵਨ ਮਾਨਵਤਾ ਦੀ, ਮਨੁੱਖਤਾ ਦੀ ਭਲਾਈ ਲਈ ਸਮਾਂ ਬਤੀਤ ਕਰਕੇ ਸੱਚ ਦਾ ਹੋਕਾ ਦਿੰਦੇ ਹੋਏ ਸਾਧ ਸੰਗਤ ਜੀ ਸੱਚਖੰਡ ਜਾ ਬਿਰਾਜੇ। ਅੱਜ ਉਸ ਮਹਾਂਪੁਰਖ ਨੂੰ ਯਾਦ ਕਰਦੇ ਹਾਂ। ਸਾਧ ਸੰਗਤ ਜੀ, ਅਸੀਂ ਇਕੱਤਰ ਹੋਏ ਹਾਂ। ਸਾਡੇ ਵੱਡੇ ਭਾਗ ਨੇ, ਸਾਡੇ ਪੂਰਬਲੇ ਕਰਮ ਨੇ, ਕਿਉਂਕਿ ਮਹਾਂਪੁਰਖ ਰੱਬ ਦੇ ਸੰਤ ਜਿਹੜੇ ਹੁੰਦੇ ਨੇ, ਉਹ ਨਾਮ ਜਪਾਉਣ ਲਈ ਇਸ ਮਾਤ ਲੋਕ ਸੰਸਾਰ ਤੇ ਆਉਂਦੇ ਨੇ। ਆਪ ਜਪੈ ਅਵਰਾ ਨਾਮ ਜਪਾਵੈ, ਹਰ ਦਰਗਾਹ ਪਤ ਸਿਉ ਜਾਏਂਦਾ।
ਅਵਰਾ
ਨਾਮ ਜਪਣ ਵਾਸਤੇ ਸਾਧ ਸੰਗਤ ਜੀ ਸੰਸਾਰ ਤੇ ਮਨੁੱਖੀ ਜਾਮਾ ਲੈ ਕੇ ਸਾਧੂ ਆਉਂਦੇ ਨੇ। ਸਾਧੂਆਂ ਦਾ ਕਰਮ ਹੁੰਦਾ ਹੈ ਸੁੱਤੀ ਹੋਈ ਲੁਕਾਈ ਨੂੰ ਗਿਆਨ ਕਰਾ ਦੇਣਾ, ਸੱਚ ਦਾ ਹੋਕਾ ਦੇਣਾ। ਇਸੇ ਸਾਧ ਸੰਗਤ ਜੀ ਦੁਨੀਆ ਦੇ ਲੋਕ ਦੁਨਿਆਵੀ ਵਣਜ ਕਰਦੇ ਨੇ, ਵਪਾਰ ਕਰਦੇ ਨੇ। ਕੋਈ ਕੋਈ ਵਪਾਰ ਕਰਦਾ, ਕੋਈ ਕੋਈ ਵਪਾਰ ਕਰਦਾ, ਪਰ ਰੱਬ ਦੇ ਪਿਆਰੇ ਸੰਤ ਨਾਮ ਦਾ ਵਪਾਰ ਕਰਦੇ ਨੇ, ਨਾਮ ਦਾ ਵਣਜ ਕਰਦੇ ਨੇ। ਜਿਨ੍ਹਾਂ ਬਾਬਤ ਗੁਰਬਾਣੀ ਦੇ ਬਚਨ ਨੇ, ਕਿਨਹੀ ਵਣਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਵਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਰੱਬ ਦੇ ਸੰਤ ਸਾਧ ਸੰਗਤ ਜੀ ਨਾਮ ਦਾ ਵਣਜ ਕਰਨ ਵਾਸਤੇ ਆਉਂਦੇ ਨੇ। ਦੁਨੀਆ ਦੇ ਵਣਜ ਝੂਠੇ ਪੈ ਜਾਂਦੇ ਨੇ, ਦੁਨੀਆ ਦੇ ਵਣਜ ਫਿੱਕੇ ਪੈ ਜਾਂਦੇ ਨੇ, ਪਰ ਸਾਧ ਸੰਗਤ ਜੀ ਨਾਮ ਦਾ ਰੰਗ ਕਦੇ ਫਿੱਕਾ ਨਹੀਂ ਜੇ ਪਿਆ ਕਰਦਾ। ਤੇ ਜਿਹੜੇ ਦੁਨੀਆ ਦਾ ਵਣਜ ਕਰਕੇ ਜਾਂਦੇ ਨੇ, ਕੋਈ ਵਪਾਰੀ ਵਪਾਰ ਕਰਦਾ ਹੈ, ਸਾਧ ਸੰਗਤ ਜੀ ਉਹ ਵਪਾਰੀ ਵੀ ਤੁਰ ਜਾਂਦਾ ਹੈ, ਉਹ ਵਪਾਰ ਵੀ ਨਾਲ ਤੁਰ ਜਾਂਦਾ ਹੈ। ਪਰ ਇੱਥੇ ਜਿਹੜੇ ਨਾਮ ਦਾ ਵਣਜ ਕਰਨ ਵਾਸਤੇ ਆਉਂਦੇ ਨੇ, ਉਹ ਸਦਾ ਲਈ ਅਮਰ ਹੋ ਜਾਂਦੇ ਨੇ। ਉਹਨਾਂ ਨੂੰ ਗੁਰਬਾਣੀ ਨੇ ਕਿਹਾ, ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ। ਮਰ ਕਹਿੰਦੇ ਉਹ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਨ੍ਹਾਂ ਰੱਬ ਦੇ ਸੰਤਾਂ ਦੇ ਪੱਲੇ ਹਰੀ ਦਾ ਨਾਮ ਧਨ ਹੁੰਦਾ। ਕਹਿ ਦੋ ਵਾਹਿਗੁਰੂ।
ਵਾਹਿਗੁਰੂ।
ਜਿਨ ਘਰ ਪ੍ਰਵਾਨ ਗਣੀ ਸੇਈ ਇਹ ਆਏ, ਦੁਨੀਆ ਦੇ ਲੋਕ ਜੰਮਦੇ ਮਰਦੇ ਨੇ, ਪਰ ਰੱਬ ਦੇ ਸੰਤ ਦੁਨੀਆ ਤੇ ਆ ਕੇ ਪ੍ਰਵਾਨ ਹੋ ਜਾਂਦੇ ਨੇ।
ਧੰਨ
ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕੰਮ। ਕਿਉਂ ਸਾਧ ਸੰਗਤ ਜੀ ਉਹ ਪ੍ਰਵਾਨ ਹੋ ਜਾਂਦੇ ਨੇ? ਉਹਨਾਂ ਦੇ ਪੱਲੇ ਨਾਮ ਦਾ ਧਨ ਹੁੰਦਾ ਹੈ। ਆਇਆ ਤਾਂ ਕੈ ਸਫਲ ਹੈ ਪਰਉਪਕਾਰੀ ਹੋਏ। ਉਹ ਮਹਾਂਪੁਰਖਾਂ ਦਾ ਜੀਵਨ ਪਰਉਪਕਾਰੀ ਹੁੰਦਾ ਹੈ। ਉਹ ਆਪਣੇ ਲਈ ਨਹੀਂ ਜਿਉਂਦੇ, ਉਹ ਦੁਨੀਆ ਦਾ ਭਲਾ ਕਰਦੇ ਨੇ। ਇਸੇ ਕਰਕੇ ਮਹਾਂਪੁਰਖਾਂ ਨੂੰ ਬਾਣੀ ਵੀ ਸਨਮਾਨ ਦਿੰਦੀ ਹੈ, ਸਤਿਕਾਰ ਦਿੰਦੀ ਹੈ। ਕਿਉਂ ਸਤਿਕਾਰ ਦਿੰਦੀ ਹੈ? ਉਹ ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਨੇ ਨਾਮ ਵਣਜਿਆ। ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਨੇ ਨਾਮ ਵਣਜਿਆ।
ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਰਤਿਆ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ,
ਸਾਧੂਆਂ ਨੇ ਨਾਮ ਵਣਜਿਆ।
ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਰਤਿਆ।
ਉਹ ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ,
ਜੀ ਸਾਧੂਆਂ ਨੇ ਨਾਮ ਵਰਤਿਆ।
ਮੇਰੇ ਪਿਆਰੇ ਸਾਧੂਆਂ ਨੇ ਨਾਮ ਵਣਜਿਆ। ਬਾਬਾ ਬਾਬਾ ਸਾਧੂਆਂ ਨੇ ਨਾਮ ਵਣਜਿਆ।
ਪਿਆਰੇ ਜੀ ਸਾਧੂਆਂ ਨੇ ਨਾਮ ਵਰਤਿਆ। ਪਿਆਰੇ ਜੀ
ਸਾਧੂਆਂ ਨੇ ਨਾਮ ਵਣਜਿਆ।
ਪਿਆਰੇ ਜੀ ਸਾਧੂਆਂ ਨੇ ਨਾਮ ਵਰਤਿਆ। ਪਿਆਰੇ ਜੀ ਸਾਧੂਆਂ ਨੇ ਨਾਮ ਵਰਤਿਆ।
ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ, ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਨੇ ਨਾਮ ਵਣਜਿਆ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਨੇ ਨਾਮ ਵਣਜਿਆ।
ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਰਤਿਆ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ,
ਸਾਧੂਆਂ ਨੇ ਨਾਮ ਵਣਜਿਆ।
ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਰਤਿਆ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਰਤਿਆ।
ਨਹੀਂ ਬਣ ਕਾਂਸੀ ਤਾਂਬਾ ਕਿਣਹੀ ਲੌਂਗ ਸੁਪਾਰੀ। ਉਹ ਸੰਤੋ ਬਣ ਗਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਰੱਬ ਦੇ ਸੰਤ ਫਿਰ ਨਾਮ ਦਾ ਵਣਜ ਕਰਦੇ ਨੇ, ਤੇ ਜਿਹੜੇ ਨਾਮ ਦਾ ਵਣਜ ਕਰਦੇ ਨੇ ਉਹ ਸਦਾ ਲਈ ਅਮਰ ਹੋ ਜਾਂਦੇ ਨੇ। ਆਪ ਜੀ ਭੋਗ ਦੇ ਸ਼ਲੋਕ ਸਰਵਣ ਕਰ ਰਹੇ ਸਨ ਤੇ ਪਾਤਸ਼ਾਹ ਦੇ ਬਚਨ ਚੱਲਦੇ ਸੀ, ਨਾਮ ਰਹਿਓ ਰਹਿਓ ਗੁਰ ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ।
ਸਾਧੂ ਰਹੇ ਗੋਬਿੰਦ,
ਇੱਥੇ ਪਾਤਸ਼ਾਹ ਕਹਿਣ ਲੱਗੇ ਬਈ ਜਾਂ ਤੇ ਨਾਮ ਨੇ ਰਹਿਣਾ ਹੈ ਤੇ ਨਾ ਜਾਂ ਨਾਮ ਦੇ ਜਪਣ ਵਾਲਿਆਂ ਨੇ ਅਮਰ ਹੋ ਜਾਣਾ ਹੈ, ਤੇ ਜਾਂ ਜਿਹਦਾ ਨਾਮ ਜਪਣਾ ਉਹਨੇ ਅਮਰ ਰਹਿਣਾ ਹੈ। ਕਹਿ ਦੋ ਵਾਹਿਗੁਰੂ।
ਵਾਹਿਗੁਰੂ।
ਸਮਰੱਥ ਗੁਰੂ ਸਿਰ ਹੱਥ ਧਰਿਓ, ਜਿਨ ਕੀਨੀ ਕਿਰਪਾ ਹਰ ਨਾਮ ਜੀਓ।
ਹਰਨਾਮ ਜੀ,
ਪਾਤਸ਼ਾਹ ਕਹਿਣ ਲੱਗੇ ਸਮਰੱਥ ਗੁਰੂ ਦਾ ਸਿਰ ਤੇ ਹੱਥ ਹੋਵੇ, ਨਾਮ ਜਪਿਆ ਜਾਏ ਤੇ ਨਾਮ ਜਪਦਿਆਂ ਜਪਦਿਆਂ ਸਾਧ ਸੰਗਤ ਜੀ ਜੀਵਨ ਵਿੱਚ ਇੱਕ ਨਾ ਇੱਕ ਦਿਨ ਐਸਾ ਮੋੜ ਪੈ ਜਾਂਦਾ। ਗੁਰਮੁਖ ਪਿਆਰਿਓ, ਬੰਦਿਓ ਕਰੇ ਖੁਦਾ ਨਜ਼ਰ ਗੁਰੂ ਨਾਨਕ ਦੀ, ਆਪਣਾ ਲਏ ਬਣਾ ਨਜ਼ਰ ਗੁਰੂ ਦੀ ਨਜ਼ਰ ਵੱਜ ਜਾਏ ਉਹ ਚੋਰਾਂ ਨੂੰ ਵੀ ਸੰਤ ਬਣਾ ਦਿੰਦੀ ਹੈ।
ਗੁਰੂ ਨਾਨਕ ਜੀ।
ਗੁਰੂ ਦੀ ਨਜ਼ਰ ਵੱਜ ਜਾਏ ਡਾਕੂਆਂ ਨੂੰ ਵੀ ਸੰਤ ਬਣਾ ਦਿੰਦੀ ਏ। ਗੁਰੂ ਦੀ ਨਜ਼ਰ ਵੱਜੀ ਭੂਮੀਏ ਚੋਰ ਤੇ, ਸੱਜਣ ਠੱਗ ਤੇ, ਕੌਡੇ ਰਾਖਸ਼ ਤੇ, ਜਿਹਦੇ ਜਿਹਦੇ ਤੇ ਗੁਰੂ ਦੀ ਨਜ਼ਰ ਪੈ ਗਈ ਉਹ ਦੇਵਤੇ ਬਣ ਗਏ। ਕਹਿ ਦੋ ਵਾਹਿਗੁਰੂ।
ਵਾਹਿਗੁਰੂ।
ਕਿਉਂਕਿ ਜਦੋਂ ਗੁਰੂ ਦੇ ਚਰਨਾਂ ਵਿੱਚ ਆਈਏ ਉਦੋਂ ਇੱਕ ਅਰਦਾਸ ਕਰੀਏ। ਭਾਈ ਨੰਦ ਲਾਲ ਜੀ ਦਾ ਬਚਨ ਆਉਂਦਾ ਹੈ ਨਾ, ਇੱਕ ਦਿਨ ਮੈਂਡੇ ਸਤਿਗੁਰ ਪਾਸੋਂ ਪ੍ਰੇਮ ਸੁਰਾਹੀ ਪੀਤੀ, ਧੁਰੋਂ ਹਮਾਰੇ ਲਿਖੀ ਫਕੀਰੀ ਸੋ ਮਸਤਕ ਧਰ ਲੀਤੀ।
ਪ੍ਰੇਮ
ਪਿਛਲਾ ਜਨਮ ਅਕਾਰਥ ਖੋਇਆ, ਹਰ ਕੀ ਭਗਤ ਨਾ ਕੀਤੀ।
ਹਰ ਕੀ ਭਗਤ
ਆਗੈ ਸਮਝ ਚੱਲੋ ਨੰਦ ਲਾਲਾ, ਪਾਤਸ਼ਾਹ ਜੋ ਬੀਤੀ।
ਪਾਤਸ਼ਾਹ ਜੋ ਬੀਤੀ ਸੋ ਬੀਤੀ।
ਜੀਵਨ ਕਾਲ ਵਿੱਚ ਏਦਾਂ ਮੋੜ ਪਾਇਆ ਜਾਂਦਾ, ਐ ਮੋੜ ਪਾਇਆ ਜਾਂਦਾ। ਗੁਰੂ ਦੇ ਚਰਨਾਂ ਵਿੱਚ ਖੜ ਕੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਉਹ ਪਾਛੈ ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ। ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ।
ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ। ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ। ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ। ਪਿੱਛੇ ਬੀਤੀ ਸੋ ਬੀਤੀ, ਹੁਣ ਤਾਂ ਬਣਾ ਆਪਣੇ।
ਪਾਛੈ ਜੋ ਬੀਤੀ ਸੋ ਬੀਤੀ, ਪਿੱਛੇ ਜੋ ਬੀਤੀ ਸੋ ਬੀਤੀ,
ਪਿੱਛੇ ਜੋ ਬੀਤੀ ਸੋ ਬੀਤੀ, ਪਿੱਛੇ ਜੋ ਬੀਤੀ ਸੋ ਬੀਤੀ, ਪਿੱਛੇ ਜੋ ਬੀਤੀ ਸੋ ਬੀਤੀ, ਪਿੱਛੇ ਜੋ ਬੀਤੀ ਸੋ ਬੀਤੀ।
ਪਾਛੈ ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ। ਪਾਛੈ ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਲੈ ਆਪਣੇ।
ਪਾਸੈ ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਆਪਣੇ। ਪਾਸੈ ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਆਪਣੇ। ਪਾਸੈ ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਆਪਣੇ। ਪਾਸੈ ਜੋ ਬੀਤੀ ਸੋ ਬੀਤੀ, ਹੁਣ ਤਾਂ ਬਣਾ ਆਪਣੇ।
ਗੁਰੂ ਦੇ ਚਰਨਾਂ ਵਿੱਚ ਖੜ ਕੇ ਅਰਦਾਸ ਕਰੀਏ, ਇੱਕ ਨਾ ਇੱਕ ਦਿਨ ਸਤਿਗੁਰੂ ਕਿਰਪਾ ਕਰ ਦਿੰਦੇ ਨੇ, ਬੰਦੇ ਦਾ ਜੀਵਨ ਬਦਲ ਦਿੰਦੇ ਨੇ। ਰੱਬ ਕਿਸੇ ਨੇ ਦੇਖਿਆ ਜੀ? ਰੱਬ ਕਦੇ ਕਿਸੇ ਨੂੰ ਮਿਲਿਆ ਜੀ? ਨਹੀਂ ਦੇਖਿਆ। ਤੇ ਜੇ ਰੱਬ ਦੇ ਸਾਧੂ ਦੀਆਂ ਗੱਲਾਂ ਸੁਣੋਗੇ, ਦੱਸੇਗਾ ਉਹ ਭਰਾਵਾ ਰੱਬ ਤੇ ਹਾਜ਼ਰ ਨਾਜ਼ਰ ਹੈ, ਰੱਬ ਤੇ ਹਰ ਥਾਂ ਤੇ ਵਿਆਪਕ ਹੈ। ਬਸ ਬੁੱਲਿਆ ਉਹ ਤੇ ਤੇਥੋਂ ਵੱਖ ਨਹੀਂ, ਪਰ ਤੇਰੇ ਦੇਖਣ ਵਾਲੀ ਬਸ ਉਹ ਅੱਖਾਂ ਹੋਰ ਨੇ ਜਿਨ੍ਹਾਂ ਨਾਲ ਦਿਸਦਾ ਪਿਆਰਾ।
ਅੱਖ ਨਹੀਂ।
ਪਹਿਲਾਂ ਅੱਖੀਆਂ ਬਣਾਉਣੀਆਂ ਪੈਂਦੀਆਂ ਨੇ। ਸੇ ਅੱਖੜੀਆਂ ਬਿਆਨ ਜਿੰਨੀ ਦਸੰਦੋ
ਮਾਂ ਤੇਰੀ।
ਉਹ ਅੱਖਾਂ ਹੋਰ ਨੇ ਜਿਨ੍ਹਾਂ ਨਾਲ ਪਿਆਰਾ ਦਿਸਦਾ ਹੈ, ਜਿਨ੍ਹਾਂ ਦੇ ਨਾਲ ਸਤ ਸੰਗਤ ਜੀ ਰੱਬ ਦੇ ਦੀਦਾਰ ਹੁੰਦੇ ਨੇ। ਇਹ ਜੁਗਤੀ ਇਹ ਕੇਵਲ ਤੇ ਕੇਵਲ ਸਾਧੂਆਂ ਕੋਲੋਂ ਹੀ ਮਿਲ ਸਕਦੀ ਹੈ। ਜਿਹੜੇ ਸਾਧੂ ਹੁੰਦੇ ਨੇ ਉਹ ਸਤ ਸੰਗਤ ਜੀ ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜਦੇ, ਉਹ ਰੱਬ ਨਾਲ ਜੋੜ ਦਿੰਦੇ ਨੇ ਟੁੱਟੇ ਹੋਇਆਂ ਨੂੰ। ਤੇ ਫਿਰ ਸਤ ਸੰਗਤ ਜੀ ਜਿਹੜਾ ਕਿਸੇ ਨੂੰ ਜੋੜ ਦੇਵੇ ਉਹਦੇ ਭਾਰੀ ਅਗਲਾ ਕਹਿੰਦਾ ਵੀ ਮੇਰੇ ਭਾਰੀ ਤਾਂ ਰੱਬ ਆ ਭਾਈ, ਇਹੀ ਮੈਨੂੰ ਜਿਹਨੇ ਰਾਹ ਪਾਤਾ, ਜਿਹਨੇ ਮੈਨੂੰ ਰਸਤਾ ਦਿਖਾਤਾ, ਮੇਰੇ ਭਾਰੀ ਤਾਂ ਇਹੀ ਰੱਬ ਆਪਾਂ ਕਹਿ ਦਿੰਦੇ ਹਾਂ। ਉਹ ਅਸਲੀ ਰੱਬ ਉਹਨਾਂ ਲਈ ਉਹੀ ਹੁੰਦੇ ਨੇ। ਸਾਧੂ ਦਾ ਜੀਵਨ ਐਦਾਂ ਦਾ ਹੁੰਦਾ ਹੈ ਸਾਧ ਸੰਗਤ ਜੀ ਕਿ ਇੱਕ ਸਾਫ਼ ਦ੍ਰਿਸ਼ਟੀ ਨਾਲ ਦੇਖਿਆ ਜਾਂਦਾ ਹੈ। ਤੋ ਸਾਧੂ ਦੀ ਸੰਗਤ ਕਰਕੇ ਬੰਦਾ ਤਰ ਜਾਂਦਾ ਹੈ। ਮੈਂ ਬਚਨ ਕਰ ਰਿਹਾ ਸਾਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਵੇਲਾ ਹੈ। ਗੱਲ ਆਪਾਂ ਇੱਕ ਸਾਧੂ ਦੀ ਗੱਲ ਸ਼ੁਰੂ ਕੀਤੀ ਹੈ। ਕਿਉਂ ਬਰਸ਼ੀਆਂ ਮਨਾਉਣੇ ਆ ਸੰਤਾਂ ਦੀਆਂ, ਕਿਉਂ ਦਿਹਾੜੇ ਮਨਾਉਣੇ ਆ, ਕਿਉਂ ਉਹਨਾਂ ਨੂੰ ਪੂਜਿਆ ਜਾਂਦਾ ਹੈ? ਕਈ ਸ਼ੰਕਾਵਾਦੀ ਸ਼ੰਕਾ ਵੀ ਕਰ ਦਿੰਦੇ ਨੇ, ਪਰ ਕਿਉਂ ਮੰਨਿਆ ਤੇ ਪੂਜਿਆ ਜਾਂਦਾ ਹੈ? ਇਸ ਕਰਕੇ ਮੈਂ ਗੱਲ ਸ਼ੁਰੂ ਕੀਤੀ ਹੈ। ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੱਦੀ ਤੇ ਸੁਭਾਏਮਾਨ ਨੇ। ਛੇਵੀਂ ਜੋਤ ਹੈ ਗੁਰੂ ਨਾਨਕ ਦੇ ਘਰ ਦੀ। ਸਾਧ ਸੰਗਤ ਜੀ, ਗੁਰੂ ਨਾਨਕ ਦੇ ਘਰ ਦੀਆਂ ਬੇਅੰਤ ਵਡਿਆਈਆਂ ਨੇ। ਉਹਨਾਂ ਟਾਈਮਾਂ ਵਿੱਚ ਇੱਕ ਬਿਧੀ ਚੰਦ ਹੋਇਆ, ਜਿਹੜਾ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਵੇਲੇ ਗੁਰੂ ਘਰ ਨਾਲ ਜੁੜਿਆ। ਬਿਧੀ ਚੰਦ ਦਾ ਸਾਰੇ ਇਤਿਹਾਸ ਸੁਣਦੇ ਹੋ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਇਹ ਸਾਰਿਆਂ ਨੂੰ ਪਤਾ ਹੈ। ਪਰ ਬਿਧੀ ਚੰਦ ਕਿਵੇਂ ਜੁੜਿਆ? ਪਿਛਲਾ ਜਨਮ ਅਕਾਰਥ ਹੋਇਆ। ਬਿਧੀ ਚੰਦ ਦਾ ਪਿਛਲਾ ਜਨਮ ਕਿੱਦਾਂ ਦਾ ਸੀ? ਸਾਧ ਸੰਗਤ ਜੀ, ਜਦੋਂ ਸਾਧੂਆਂ ਦੀ ਸੰਗਤ ਕੀਤੀ ਤੇ ਗੁਰਮੁਖ ਪਿਆਰਿਓ, ਉਦੋਂ ਸਾਧ ਸੰਗਤ ਜੀ ਜੀਵਨ ਨੇ ਕਿਵੇਂ ਪਲਟਾ ਖਾਧਾ, ਕਿਵੇਂ ਗੁਰੂ ਦੇ ਲੜ ਲੱਗਿਆ। ਸਾਧ ਸੰਗਤ ਜੀ, ਰੱਬ ਦੇ ਸੰਤ ਗੁਰੂ ਨਾਲ ਕਿਵੇਂ ਜੋੜਦੇ ਨੇ। ਸਮਾਂ ਆਇਆ, ਬਿਧੀ ਚੰਦ ਦਾ ਕਰਮ ਸੀ ਚੋਰੀਆਂ ਕਰਨੀਆਂ, ਡਾਕੇ ਮਾਰਨੇ, ਜਿੱਥੋਂ ਕੋਈ ਧਨ ਪਦਾਰਥ ਮਿਲ ਜਾਣਾ ਲੁੱਟ ਕੇ ਲੈ ਜਾਣਾ। ਇੱਕ ਨਗਰ ਵਿੱਚ ਬਿਧੀ ਚੰਦ ਚੋਰੀ ਕਰਨ ਗਿਆ, ਰਾਤ ਨੂੰ ਮੱਝਾਂ ਚੋਰੀ ਕਰ ਲਈਆਂ। ਜਦੋਂ ਭੱਜਣ ਲੱਗਾ ਨਾ, ਤੇ ਸਾਧ ਸੰਗਤ ਜੀ ਪਿੰਡ ਦੇ ਲੋਕ ਉੱਠ ਖੜੇ, ਰੌਲਾ ਪੈ ਗਿਆ, ਹਾਹਾਕਾਰ ਮਚ ਗਈ ਵੀ ਪਿੰਡ ਵਿੱਚ ਚੋਰ ਆ ਗਏ ਨੇ, ਚੋਰ ਆ ਗਏ, ਚੋਰ ਆ ਗਏ। ਸਾਰੇ ਲੋਕ ਉੱਠ ਖੜੇ, ਪਿੰਡ ਘੇਰ ਲਿਆ ਚਾਰੇ ਪਾਸਿਆਂ ਤੋਂ। ਬਿਧੀ ਚੰਦ ਮੱਝਾਂ ਹੱਕੀ ਜਾਂਦਾ ਹੈ, ਨਾਲੇ ਸੋਚਦਾ ਵੀ ਅੱਜ ਤੇ ਫੜਿਆ ਗਿਆ, ਪਿੰਡ ਦੇ ਲੋਕ ਮਾਰ ਦੇਣਗੇ। ਸਾਰਾ ਪਿੰਡ ਉੱਠ ਖੜਿਆ। ਹੁਣ ਕੌਣ ਬਚਾਵੇ? ਸਾਧ ਸੰਗਤ ਜੀ, ਏਦਾਂ ਦੀ ਅੱਗ ਵਿੱਚੋਂ ਕੌਣ ਬਚਾ ਸਕਦਾ ਏ? ਆਮ ਬੰਦਾ ਤੇ ਕੋਈ ਪੰਗਾ ਹੀ ਨਹੀਂ ਲੈਂਦਾ। ਤੁਰਿਆ ਜਾਂਦਾ, ਕੀ ਦੇਖਦਾ ਏ, ਸਾਰਾ ਪਿੰਡ ਉੱਠਿਆ ਏ, ਪਰ ਸਾਰੇ ਜਾਣੇ ਸਾਧ ਸੰਗਤ ਜੀ ਉੱਠੇ ਇਸ ਕਰਕੇ ਇਹ ਚੋਰ ਫੜਨਾ ਏ। ਤੇ ਬਿਧੀ ਚੰਦ ਨੇ ਇੱਕ ਛੱਪੜ ਦੇ ਕਿਨਾਰੇ ਤੇ, ਜਿਵੇਂ ਆਪਾਂ ਅੱਜ ਬੈਠੇ ਆ, ਛੱਪੜ ਦੇ ਕਿਨਾਰੇ ਤੇ ਕੁਟੀਆ ਬਣੀ ਹੋਈ ਹੈ। ਇੱਕ ਛੱਪੜ ਦੇ ਕਿਨਾਰੇ ਤੇ ਕਿਸੇ ਫਕੀਰ ਦੀ ਛੰਨ ਬੰਨੀ ਹੋਈ ਹੈ, ਝੋਪੜੀ ਪਾਈ ਹੋਈ ਹੈ, ਤੇ ਉੱਥੇ ਇੱਕ ਦੀਵਾ ਜਗਦਾ ਹੈ। ਸਾਧ ਸੰਗਤ ਜੀ, ਉੱਥੇ ਦੀਵਾ ਜਗਦਾ ਹੈ।